ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਜਿਵੇਂ ਤੁਸੀਂ ਜਾਣਦੇ ਹੋ ਕਿ ਭਾਨਾ ਸਿੱਧੂ ਅਤੇ ਤੇਜਸਵੀ ਮਨਹਾਸ ਵੱਲੋਂ pastor Ankur narula ਦਾ ਪੁਤਲਾ ਜਲਾਇਆ ਗਿਆ ਸੀ ਤੇ ਹੁਣ ਮਸੀਹ ਭਾਈਚਾਰਾ ਪੂਰਾ ਗੁੱਸੇ ਦੇ ਵਿੱਚ ਆਇਆ ਹੈ। ਕਪੂਰਥਲਾ ਦੇ ਵਿੱਚ ਮਸੀਹ ਭਾਈਚਾਰੇ ਨੇ ਵੀ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਉਹਨਾਂ ਨੇ ਪ੍ਰਸ਼ਾਸਨ ਨੂੰ ਸੋਮਵਾਰ ਤੱਕ ਦਾ ਟਾਈਮ ਦਿੱਤਾ ਹੈ ਕਿ ਸੋਮਵਾਰ ਤੱਕ ਇਹਨਾਂ ਦੀ ਅਰੈਸਟ ਕੀਤੀ ਜਾਵੇ। ਅਗਰ ਇਹਨਾਂ ਦੀ ਅਰੈਸਟ ਨਹੀਂ ਹੁੰਦੀ ਤਾਂ ਮਸੀਹ ਭਾਈਚਾਰਾ ਜਿਹੜਾ ਹੈਗਾ ਜਲੰਧਰ ਦੇ ਵਿੱਚ ਪੀਏਪੀ ਚੌਂਕ ਨੂੰ ਜਾਮ ਕਰੇਗਾ ਤੇ ਉੱਥੇ ਵੱਡੇ ਪੱਧਰ ਤੇ ਧਰਨਾ ਦਿੱਤਾ ਜਾਏਗਾ। ਸੋ ਦੇਖੋ ਪੂਰੀ ਖਬਰ ਨੂੰ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ।
ਇਹ ਜਿਹੜਾ ਮੰਗ ਪੱਤਰ ਹੈ ਭਾਨਾ ਸਿੱਧੂ ਯਸਵੀ ਮਾਸ ਦੇ ਖਿਲਾਫ ਦਿੱਤਾ ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ। ਪਹਿਲਾਂ ਦੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ ਵੀ ਜਿਹੜੀ ਪ੍ਰੈਸ ਕਾਨਫਰੰਸ ਸੀ ਉਹ ਇੱਕ ਭਾਈਚਾਰਕ ਪਾੜ ਪਾਉਣ ਵਾਸਤੇ ਸੀ। ਇਹ ਆਰਐਸਐਸ ਬੀਜੇਪੀ ਦੀਆਂ ਨੀਤੀਆਂ ਤੇ ਚੱਲਣ ਵਾਲੇ ਬੰਦੇ ਆ। ਇਹਨਾਂ ਨੇ ਏਜੰਡਾ ਬਣਾਇਆ ਕਿ ਭਾਈਚਾਰਕ ਸਾਂਝ ਪਾੜੀ ਜਾਵੇ। ਹੁਣ ਸਾਡਾ ਕ੍ਰਿਸਮਸ ਦਿਹਾੜਾ ਆ ਗਿਆ, ਤੇ ਇਹਨਾਂ ਨੇ ਨਵੰਬਰ 'ਚ ਸ਼ੁਰੂ ਕੰਮ ਕੀਤਾ, ਦਸੰਬਰ 'ਚ ਲਿਆ ਕੇ ਹੁਣ ਸ਼ਹਿਰ ਜਲੰਧਰ 'ਚ ਆ ਕੇ ਸਾਡੇ ਅਤੀ ਸਤਿਕਾਰਯੋਗ pastor Ankur narula ਜੀ, ਸਿਸਟਰ sonia narula ਜੀ ਦਾ, ਹੋਰ ਸਾਡੇ ਪਾਦਰੀ ਸਾਹਿਬਾਨਾਂ ਦਾ ਇਹਨਾਂ ਨੇ ਪੁਤਲੇ ਫੂਕੇ ਆ। ਉਹਦੇ ਨਾਲ ਸਾਡੇ ਤੇ ਹਿਰਦੇ ਵਲੂੰਧਰੇ ਗਏ, ਸਾਰੇ ਪੰਜਾਬ ਭਰ ਚ ਰੋਸ ਆ। ਪਰ ਅਸੀਂ ਇੱਕ ਸ਼ਾਂਤੀ ਪਸੰਦ ਕੌਮ ਆ, ਜਿਹੜਾ ਬਾਈਬਲ ਦਾ ਸੰਦੇਸ਼ ਆ, ਅਸੀਂ ਕੋਈ ਇਦਾਂ ਦਾ ਕੰਮ ਨਹੀਂ ਕਰਦੇ। ਅਸੀਂ ਪ੍ਰਸ਼ਾਸਨ ਦਾ ਸਾਥ ਪਹਿਲਾਂ ਮੰਗਿਆ, ਆਪਣੇ ਤੌਰ ਤੇ ਉਹਨਾਂ ਨੂੰ ਕੰਪਲੇਂਟ ਦਿੱਤੀ ਆ, ਉਹਨਾਂ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਸਾਰੇ ਐਵੀਡੈਂਸ ਇਕੱਠੇ ਕਰਕੇ ਸਾਰਾ ਕੁਝ ਕਰਕੇ ਇਹਨਾਂ ਤੇ ਕਾਰਵਾਈ ਕਰਾਂਗੇ। ਪਰ ਫਿਰ ਵੀ ਜੇ ਕਾਰਵਾਈ ਨਾ ਹੀ ਹੋਏਗੀ, ਫਿਰ ਜੋ ਵੀ ਪ੍ਰਧਾਨ ਜੀ ਨੇ ਕਿਹਾ ਵਾ, ਜੋ ਸਾਡੇ ਸਾਰੀ ਮਸੀਹ ਕੌਮ ਦਾ ਏਕਾ ਹੋਊਗਾ, ਅਸੀਂ ਉਹਦੇ ਹਿਸਾਬ ਦੇ ਨਾਲ ਚੱਲਾਂਗੇ।
ਸੋ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਜੈ ਮਸੀਹ ਦੀ। ਮੇਰਾ ਨਾਮ ਸੂਰਜ ਗਿੱਲ ਆ, ਮੈਂ ਜ਼ਿਲ੍ਹਾ ਪ੍ਰਧਾਨ ਹਾਂ ਗਲੋਬਲ christian ਐਕਸ਼ਨ ਕਮੇਟੀ ਦਾ। ਸੋ ਪਿਛਲੇ ਸਮੇਂ ਦੇ ਵਿੱਚ ਸਾਡੇ ਆਤਮਿਕ ਪਿਤਾ ਅਪੋਸਟਲ ankur narula ਜੀ ਦਾ ਅਤੇ sonia narula ਜੀ ਦਾ ਇਹਨਾਂ ਨੇ ਪੁਤਲਾ ਫੂਕਿਆ ਗਿਆ ਸੀ ਤੇ ਕਾਫੀ ਉਹਨਾਂ ਦੇ ਖਿਲਾਫ ਜਿਹੜੀ ਅਪਸ਼ਬਦ ਇਹਨਾਂ ਨੇ ਯੂਜ਼ ਕੀਤਾ ਸੀ, ਜਿਹਦੇ ਰੋਸ ਦੇ ਵਿੱਚ ਅਸੀਂ ਅੱਜ ਐਸਐਸਪੀ ਆਫਿਸ ਕਪੂਰਥਲਾ ਆਏ ਹਾਂ ਤੇ ਇਹਨਾਂ ਨੂੰ ਅੱਜ ਅਸੀਂ ਮੰਗ ਪੱਤਰ ਦਿੱਤਾ ਆ ਵੀ ਇਹਨਾਂ ਨੇ ਜਿਹੜਾ ਇੱਧਰ ਦੀ ਹਰਕਤ, ਨੀਚ ਹਰਕਤ ਕਰਕੇ ਸਾਡੀ ਧਾਰਮਿਕ ਭਾਵਾਂ ਨੂੰ ਠੇਸ ਪਹੁੰਚਾਈ ਹੈ। ਠੀਕ ਹੈ ਜੀ, ਇਸ ਨਾਲ ਪੂਰੇ ਮਸੀਹ ਸਮਾਜ ਦੇ ਵਿੱਚ ਬੜੀ ਰੋਸ ਦੀ ਲਹਿਰ ਚੱਲਦੀ ਪਈ ਹੈ। ਕੱਲ ਅਸੀਂ ਜਲੰਧਰ ਵਿੱਚ ਵੀ ਪੁਤਲੇ ਫੂਕੇ ਸੀ ਤੇ ਹੋਰ ਵੀ ਸਾਡਾ ਜਿੰਨੇ ਮਸੀਹ ਭਾਈਚਾਰਾ ਆ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਉਹ ਮੰਗ ਪੱਤਰ ਵੀ ਦੇ ਰਿਹਾ ਹੈ ਤੇ ਇਹਨਾਂ ਦੇ ਪੁਤਲੇ ਵੀ ਫੂਕੇ ਜਾ ਰਹੇ ਨੇ। ਸੋ ਅੱਜ ਅਸੀਂ ਤੇਜਸਵੀ ਮਨਹਾਸ, ਠੀਕ ਹੈ ਜੀ, ਤੇ ਪਲੱਸ ਉਹਦੇ ਨਾਲ ਭਾਨਾ ਸਿੱਧੂ ਦਾ ਅੱਜ ਇੱਥੇ ਪੁਤਲਾ ਫੂਕਣ ਲਈ ਸਾਰੇ ਅਸੀਂ ਇਕੱਠੇ ਹੋਏ ਹਾਂ। ਜੀ ਜਲੰਧਰ 'ਚ ਜਿਹੜਾ ਸਾਨੂੰ ਪਤਾ ਵੀ ਐਫ ਆਈ ਹੋ ਚੁੱਕੀ ਹੈ, ਬਟ ਇਹਨਾਂ ਤੇ ਜਿਹੜੀ ਅਸੀਂ ਸੀਪੀ ਮੈਮ ਨਾਲ ਮਿਲੇ ਸੀ, ਉਹਨਾਂ ਦੱਸਿਆ ਸੀ ਇਹਨਾਂ ਖਿਲਾਫ ਠੋਸ ਅਸੀਂ ਇਹਨਾਂ ਦੇ ਖਿਲਾਫ ਜਿਹੜੀਆਂ ਧਾਰਾਵਾਂ ਲਗਾਵਾਂਗੇ ਜਿਨ੍ਹਾਂ ਜਿਨ੍ਹਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਨਾ ਮਿਲੇ। ਇਸੇ ਕਰਕੇ ਅਸੀਂ ਜਲੰਧਰ ਆਪਣੇ ਪ੍ਰਸ਼ਾਸਨ ਨੂੰ ਵੀ ਅਲਟੀਮੇਟਮ ਦਿੱਤਾ ਹੈ ਕਿ ਜੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਤਾਂ ਸਾਡਾ ਕੰਮ ਪਰਚਾ ਕਰਾਉਣ, ਨੂੰ ਗ੍ਰਿਫਤਾਰ ਕਰਕੇ ਅਰੈਸਟ ਕੀਤਾ ਜਾਵੇ। ਅਸੀਂ ਇਸੇ ਪੂਰੇ ਪੰਜਾਬ 'ਚ ਆਵਾਜ਼ ਉਠਾਈ ਜਾ ਰਹੀ ਹੈ। ਠੀਕ ਹੈ ਜੀ, ਇਹਨੂੰ ਅਸੀਂ ਲਾਈਟ ਨਹੀਂ ਲਵਾਂਗੇ। ਇਸ ਕਰਕੇ ਅਸੀਂ ਇਹਨਾਂ ਨੂੰ ਸੋਮਵਾਰ ਦਾ ਗਿਆਰਾਂ ਵਜੇ ਦਾ ਸਮਾਂ ਦਿੱਤਾ ਹੈ। ਜੇ ਗਿਆਰਾਂ ਵਜੇ ਤੱਕ ਉਹਨਾਂ ਨੂੰ ਉਹਨਾਂ ਤੋਂ ਪਹਿਲਾਂ ਅਰੈਸਟ ਨਹੀਂ ਪੈਂਦੀ ਆ, ਠੀਕ ਹੈ ਜੀ, ਤਾਂ ਪੂਰੇ ਹੀ ਉੱਥੇ ਪੀਏਪੀ ਚੌਂਕ ਜਾਮ ਕਰਕੇ ਵੱਡਾ ਧਰਨਾ ਲਾਇਆ ਜਾਊਗਾ ਜੀ।
ਬਾਰ-ਬਾਰ ਗੱਲ ਕਹੀ ਜਾਂਦੀ ਕਿ ਪੈਸੇ ਦੇ ਕੇ ਹੁੰਦੇ, ਇਹਦੇ ਬਾਰੇ।
ਦੇਖੋ ਜੀ, ਸਾਰੀਆਂ ਇਹ ਬੇਤੁਕੀਆਂ ਗੱਲਾਂ, ਝੂਠੇ ਇਲਜ਼ਾਮ, ਆਪਣੇ ਸੰਵਿਧਾਨਿਕ ਤੌਰ ਤੇ ਵੀ ਆਪਾਂ ਕਿਸੇ ਦੇ ਇਲਜ਼ਾਮ ਲਗਾਉਂਦੇ ਆ ਤੇ ਸਾਡੇ ਕੋਲ ਕੋਈ ਸਬੂਤ ਹੋਣਾ ਚਾਹੀਦਾ ਆ। ਇਸੇ ਬੰਦੇ ਕੋਲ ਜਦੋਂ ਨੇ ਪੱਚੀ ਪੱਚੀ ਲੱਖ ਰੁਪਏ ਦਾ ਇਲਜ਼ਾਮ ਲਗਾਇਆ ਤੇ ਪੱਤਰਕਾਰ ਨੇ ਵੀ ਇਹਨਾਂ ਕੋਲ ਪੁੱਛਿਆ ਕਿ ਤੁਹਾਡੇ ਕੋਲ ਸਬੂਤ ਹੈ? ਕਹਿੰਦਾ ਜੀ ਸਾਡੇ ਕੋਲ ਸਬੂਤ ਨਹੀਂ ਹੈ, ਦੋ ਲੋ- ਅਸੀਂ ਤਾਂ ਹੀ ਤੋਂ ਆਫਰ ਰੱਖੀ ਹੈ ਕਿ ਦੋ ਦੋ ਲੱਖ ਰੁਪਇਆ ਦਵਾਂਗੇ ਤੇ ਅਸੀਂ ਜਿਹਨਾਂ ਖਿਲਾਫ ਇਹ ਧਰਮ ਪਰਿਵਰਤਨ ਕੀਤਾ ਆ ਤੇ ਅਸੀਂ ਉਹਨਾਂ ਨੂੰ ਅੱਗੇ ਲੈ ਲਿਆਵਾਂਗੇ। ਹੁਣ ਲਾਲਚ ਕੌਣ ਦੇ ਰਿਹਾ ਦੋ ਲੱਖ ਦਾ? ਚਲੋ ਇਹ ਦੇ ਵੀ ਰਹੇ ਤੇ ਹਜੇ ਤੱਕ ਇਹਨਾਂ ਕੋਲ ਇੱਕ ਵੀ ਬੰਦਾ ਨਹੀਂ ਆਇਆ ਜਿਹੜਾ ਆ ਕੇ ਇਹਨਾਂ ਕੋਲ ਦੋ ਲੱਖ ਰੁਪਏ ਲੈ ਕੇ ਕਵੇ ਕਿ ਮੇਰਾ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਗਿਆ ਹੈ।
ਜੈਲ ਦਾ ਨਾਲ।
ਮੇਰਾ ਨਾਮ ਸੁਖਦੇਵ ਸਿੰਘ ਜੀ, ਮੈਂ christian ਵੈਲਫੇਅਰ ਐਸੋਸੀਏਸ਼ਨ ਦਾ ਵਾਈਸ ਪ੍ਰੈਜ਼ੀਡੈਂਟ ਹਾਂ ਜੀ ਔਰ ਮੈਂ ਖੋਜੇਵਾਲ church ਦੇ ਨਾਲ ਵੀ ਜੁੜਿਆ ਹੋਇਆ। ਤੇ ਮੈਨੂੰ ਇਹ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਆ ਭਾਨਾ ਸਿੱਧੂ, ਇਸ ਬੰਦੇ ਦੀ ਜੇ ਆਪਾਂ ਪਿੱਛੇ ਸਟੋਰੀ ਦੇਖੀਏ ਨਾ, ਇਹ ਇੱਕ ਪਿਕਚਰ ਆਈ ਸੀ ਦਲਜੀਤ ਨੇ, ਉਹਦੇ ਵਿੱਚ ਇਹਨੂੰ ਮਾੜੀ ਜਿਹੀ ਨਾ ਇਹਦਾ ਨਾਂ ਲੈ ਕੇ ਇਹਦੀ ਬੱਲੇ ਬੱਲੇ ਕਰਾਤੀ। ਇਸ ਬੰਦੇ ਨੂੰ ਇਹ ਪੁੱਛਿਆ ਜਾਵੇ ਵੀ ਤੂੰ ਇਲੈਕਸ਼ਨ ਲੜ ਕੇ ਦੇਖ, ਤੇਰੇ ਪਿੱਛੇ ਸੌ ਵੋਟ ਨਹੀਂ ਪੈਣੀ। ਇਹ ਸਾਡੇ ਜਿਹੜੇ ਸੰਤ ਆ, ਸਾਡੇ pastor pastor Ankur Narula ਜੀ ਔਰ ਸਾਡੇ ਹੋਰ ਸੰਤ ਸਹਿਬਾਨ ਜਿਨ੍ਹਾਂ ਦੇ ਖਿਲਾਫ ਇਹ ਭੱਦੀ ਸ਼ਬਦਾਵਲੀ ਬੋਲ ਰਿਹਾ ਵਾ। ਅਸੀਂ ਕਹਿੰਦੇ ਜੇਕਰ ਇਹ ਸੋਚਦਾ ਸੋਚ ਰਿਹਾ ਪੂਰੀ ਟੀਮ, ਇਹ ਦੋ ਤਿੰਨ ਜਣੇ, ਅਸੀਂ ਧਰਮ ਪਰਿਵਰਤਨ ਕਰਾਉਂਦੇ ਆ ਤੇ ਸਾਡਾ ਇਹ ਇਹ ਸਾਡੇ ਖਿਲਾਫ ਧਰਨੇ ਲਾਉਂਦੇ ਆ। ਇਹ ਧਰਨੇ ਲਾਉਣ ਦੀ ਬਜਾਏ ਸਾਡੇ ਖਿਲਾਫ ਐਸਐਸਪੀ ਦੇ ਜਿੱਥੇ ਬਹੁਤ ਸਰਕਾਰੀ, ਜਿੱਥੇ ਸਾਡੇ ਖਿਲਾਫ ਇਹ ਸਾਡੇ ਰਿਪੋਰਟ ਦੇ ਸਕਦੇ ਆ, ਇਹ ਮਤਲਬ ਇਹ ਸਬੂਤ ਦੇਣ ਲਈ। ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਇਹਨਾਂ ਨੂੰ ਕਦੀ ਵੀ ਕੋਈ ਸਬੂਤ ਨਹੀਂ ਮਿਲਿਆ ਅਸੀਂ ਕਿਹੜਾ ਧਰਮ ਪਰਿਵਰਤਨ ਕਰਾਉਂਦੇ ਆ। ਠੀਕ ਆ, ਹਰ ਧਰਮ ਸਾਡੇ ਲਈ ਸਤਿਕਾਰਯੋਗ ਆ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਵੀ ਸਤਿਕਾਰਯੋਗ ਆ, ਕੁਰਾਨ ਵੀ ਕਰਾ ਸਤਿਕਾਰਯੋਗ ਆ, ਗੀਤਾ ਵੀ ਕਰਾ ਸਤਿਕਾਰਯੋਗ ਆ ਤੇ ਬਾਈਬਲ ਵੀ। ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਔਰ ਅਸੀਂ ਹਿੰਦੂ, ਮੁਸਲਮਾਨ, ਸਿੱਖ, isai ਸਭ ਮਿਲ ਜੁਲ ਕੇ ਰਹਿੰਦੇ ਔਰ ਅਸੀਂ ਸ਼ਾਂਤਮਈ ਕੌਮ ਆ। ਪਰ ਇਹ ਭਾਨਾ ਸਿੱਧੂ ਸਾਨੂੰ ਲਲਕਾਰੇ ਨਾ, ਇਹਦੀ ਲਲਕਾਰ ਦਾ ਅਸੀਂ ਲਲਕਾਰ ਦੇ ਨਾਲ ਜਵਾਬ ਦਿਆਂਗੇ। ਧੰਨਵਾਦ।
ਇਹ pastor narula ਜੀ ਦੇ ਖਿਲਾਫ ਕੋਈ ਜਲੰਧਰ ਦੇ ਵਿੱਚ ਜਿਹੜਾ ਕੁਝ ਲੋਕਾਂ ਨੇ ਇਹਨਾਂ ਨੂੰ ਜਿਹੜੀ ਉਹ ਗੱਲਾਂ ਨਹੀਂ ਪਸੰਦ ਆਈਆਂ ਜਾਂ ਇਹਨਾਂ ਨੇ ਇਤਰਾਜ਼ ਜੋ ਕੀਤੀ, ਉਹਦੇ ਸੰਬੰਧੀ ਇੱਕ ਮੰਗ ਪੱਤਰ ਦਿੱਤਾ ਜੀ। ਅਸੀਂ ਇਹਨਾਂ ਕੋਲ ਮੰਗ ਪੱਤਰ ਲੈ ਲਿਆ। ਜਿਹੜੀ ਵੀ ਸਾਡੀ ਪੁਲਿਸ ਵੱਲੋਂ ਕਾਰਵਾਈ ਹੋਏਗੀ, ਅਸੀਂ ਜਿਹੜੀ ਹੈਗੀ ਹੈ ਵੈਰੀਫਾਈ ਕਰਕੇ ਅਸੀਂ ਵੀ ਕਰ ਦਾਂਗੇ। ਨਾਲ ਹੀ ਅਸੀਂ ਜਲੰਧਰ ਸਿਟੀ ਪੁਲਿਸ ਨਾਲ ਤਾਲਮੇਲ ਕਰਕੇ ਵੀ ਉਹਨਾਂ ਨੇ ਕੀ ਇਹਦੇ ਤੇ ਕੋਈ ਐਕਸ਼ਨ ਲਿਆ ਜਾਂ ਨਹੀਂ ਲਿਆ ਜਾਂ ਕੀ ਪ੍ਰੋਸੀਡਿੰਗ ਕਰ ਰਹੇ, ਉਹ ਤਾਲਮੇਲ ਕਰਕੇ ਅਸੀਂ ਇਹਨਾਂ ਨੂੰ ਵਾਪਸ ਇਨਫੋਰਮੇਸ਼ਨ।